ਟਰਾਲੀ ਚੋਰ ਤਾਂ ਸੁਣੇ ਸੀ ਅਸੀਂ ਕਿ ਬੌਕਰ ਵਾਲੇ ਹੁਣ ਟਰਾਲੀ ਚੋਰ ਸਾਬਤ ਹੋ ਚੁੱਕੇ ਸੀ, ਮਤਲਬ ਸੁਣੇ ਨਹੀਂ ਸੀਗੇ। ਟਰਾਲੀਆਂ ਕਿਸਾਨ ਅੰਦੋਲਨ ਤੋਂ ਚੋਰੀ ਹੋਈਆਂ, ਨਾਭੇ ਦੇ ਧਰਤੀ ਥੱਲਿਓਂ ਲੱਭ ਗਈਆਂ, ਇਹਨਾਂ ਦੇ ਅਹੁਦੇਦਾਰਾਂ ਦੇ, ਇਹਨਾਂ ਦੇ ਅਫਸਰਾਂ ਦੇ ਘਰਾਂ ਚੋਂ ਟਰਾਲੀਆਂ ਲੱਭ ਗਈਆਂ। ਪਰ ਹੁਣ ਮੇਰੇ ਵੀਰੋ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੁੱਟ ਕੇ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਕੇਜਰੀਵਾਲ ਦੀ ਸਰਕਾਰ ਵੋਟ ਚੋਰ ਵੀ ਬਣ ਚੁੱਕੀ ਹੈ। ਪੁਲਿਸ ਦੀ ਆਡੀਓ ਜਿਹੜੀ ਆਈ, ਵਰੁਣ ਸ਼ਰਮਾ ਐਸਐਸਪੀ ਸ਼ਰੇਆਮ ਆਪਣੇ ਕੁਲੀਗਸ ਡੀਐਸਪੀਆਂ ਦੀ ਕਾਨਫਰੰਸ ਕਾਲ ਵਿੱਚ ਕਹਿ ਰਿਹਾ ਕਿ ਬਈ ਜਿਹੜੇ ਵਿਰੋਧੀਆਂ ਦੇ ਉਮੀਦਵਾਰ ਨੇ, ਆਪਣੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਐਮਐਲਏ ਨੂੰ ਪੁੱਛ ਲਓ, ਉਹਨਾਂ ਨੂੰ ਘਰਾਂ ਚੋਂ ਚੱਕ ਲਓ, ਉਹਨਾਂ ਨੂੰ ਰਾਹ ਚੋਂ ਚੱਕ ਲਓ, ਥੋੜਾ ਜਿਹਾ ਲਿਹਾਜ਼ ਕਰ ਲਿਓ, ਉਹਨਾਂ ਨੂੰ ਸਰਕਾਰੀ ਦਫ਼ਤਰਾਂ ਚੋਂ ਨਾ ਚੱਕਿਓ। ਇਹ ਸਾਰੇ ਮਸਲੇ ਨੂੰ ਕੱਲ ਸ਼ਾਮੀ Honourable High Court of Punjab Haryana ਨੇ ਕੋਗਨੀਜੈਂਸ ਲੈਂਦਿਆਂ ਉਹਨਾਂ ਨੇ ਚੋਣ ਕਮਿਸ਼ਨ ਨੂੰ ਕਿਹਾ ਕਿ ਤੇਰੇ ਕੋਲ ਸਿਰਫ 24 ਘੰਟੇ ਦਾ ਸਮਾਂ ਹੈ, ਇਸ ਆਡੀਓ ਦੇ ਬਾਰੇ ਰਿਪੋਰਟ ਦਿਓ, ਕਿਉਂਕਿ ਚੋਣ ਕਮਿਸ਼ਨ ਸਾਡਾ ਰਾਜ ਕਮਲ ਚੌਧਰੀ, ਇੱਕ ਰਿਟਾਇਰਡ ਆਈਏਐਸ ਅਫਸਰ ਆ, ਆਮ ਆਦਮੀ ਪਾਰਟੀ ਸਰਕਾਰ ਦਾ ਹੱਥ ਠੋਕਾ, ਉਹਨਾਂ ਦਾ ਮਾਊਥ ਪੀਸ, ਅੰਗਰੇਜ਼ੀ ਚ ਕਹਿੰਦੇ ਉਹਨਾਂ ਦਾ ਸਟੂਜ ਬਣ ਕੇ ਕੰਮ ਕਰ ਰਿਹਾ। ਮੈਂ ਘੱਟੋ ਘੱਟ ਹਲਕਾ ਭੁਲੱਥ ਚੋਂ 10 ਈਮੇਲਸ, ਪੁਖਤਾ ਸ਼ਿਕਾਇਤਾਂ, ਪਰਚਿਆਂ ਸਮੇਤ, ਧਾਂਦਲੀਆਂ ਸਮੇਤ, ਗਲਤ ਪਰਚੇ ਰੱਦ ਕਰਨ ਦੇ ਸਮੇਤ 10 ਸ਼ਿਕਾਇਤਾਂ ਇਸ ਰਾਜ ਕਮਲ ਚੌਧਰੀ ਨੂੰ ਕੀਤੀਆਂ। ਘੱਟੋ ਘੱਟ 10 ਵਾਰੀ ਮੇਰੀ ਇਹਦੇ ਨਾਲ ਗੱਲ ਹੋਈ, ਪਰ ਜ਼ੀਰੋ ਐਕਸ਼ਨ ਇਸ ਬੰਦੇ ਨੇ ਕੀਤਾ, ਜ਼ੀਰੋ। ਔਰ ਸਾਰੇ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜਮਹੂਰੀਅਤ ਦਾ ਲੁੱਟ ਹੋਈ ਤੇ ਚੋਣ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਾ ਰਿਹਾ। ਮੇਰਾ ਖਿਆਲ ਹੈ ਘੱਟੋ ਘੱਟ 20-25 ਲੱਖ ਰੁਪਇਆ ਸਰਕਾਰ ਤੋਂ ਗੱਡੀ, ਮੋਟਰ, ਘਰ, ਨੌਕਰ ਚਾਕਰ, ਸਿਕਿਉਰਿਟੀ ਦਾ ਲੈਂਦਾ, ਲੇਕਿਨ ਉਸਨੇ ਜਮਹੂਰੀਅਤ ਦੇ ਘਾਣ ਹੋਣ ਵਿੱਚ, ਕਤਲ ਕਰਨ ਵਿੱਚ ਉਹ ਭਾਈਵਾਲ ਬਣ ਗਿਆ ਆਮ ਆਦਮੀ ਪਾਰਟੀ ਦਾ। ਇਸ ਲਈ ਪੰਜਾਬ ਦੇ ਵਿੱਚ ਇਹ ਵੋਟ ਚੋਰ ਵੀ ਸਾਬਤ ਹੋ ਗਏ ਨੇ। ਮੈਂ ਹਾਈ ਕੋਰਟ ਦੇ ਦਿੱਤੇ ਹੋਏ ਫੈਸਲੇ ਦਾ ਭਰਪੂਰ ਸਵਾਗਤ ਕਰਦਾ ਔਰ ਹਾਈ ਕੋਰਟ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਲਓ, ਬਜਾਏ ਕਿ ਵਰੁਣ ਸ਼ਰਮਾ ਦੇ ਖਿਲਾਫ ਕਾਰਵਾਈ ਕਰਨ ਦੇ, ਜਿਨ੍ਹਾਂ ਲੋਕਾਂ ਨੇ ਸਮੇਤ ਸੁਖਬੀਰ ਸਿੰਘ ਬਾਦਲ ਜੀ ਨੇ ਆਡੀਓ ਰਿਲੀਜ਼ ਕੀਤੀ, ਉਹਨਾਂ ਨੂੰ ਨੋਟਿਸ ਕੱਢਦੇ ਕਿ ਇਹ ਜਾਲੀ ਆਡੀਓ ਹੈ, ਬਿਨਾਂ ਕਿਸੇ ਤਸਦੀਕ ਕਰਾਏ, ਬਿਨਾਂ ਕਿਸੇ ਫੋਰੈਂਸਿਕ ਜਾਂਚ ਤੋਂ ਕਰਾਏ, ਉਹਨਾਂ ਨੂੰ ਉਲਟਾ ਨੋਟਿਸ, ਰਤਨਦੀਪ ਸਿੰਘ ਧਾਲੀਵਾਲ ਇੱਕ ਆਜ਼ਾਦ ਪੱਤਰਕਾਰ ਸਮੇਤ 6 ਬੰਦਿਆਂ ਨੂੰ ਨੋਟਿਸ ਕੱਢੇ ਕਿ ਕਿਉਂ ਨਾ ਤੁਹਾਡੇ ਉੱਤੇ ਉਲਟੇ ਪਰਚੇ ਦਰਜ ਕੀਤੇ ਜਾਣ। ਇਦਾਂ ਹੀ ਭਗਵੰਤ ਮਾਨ ਦੀ ਉਹ ਜਿਹੜੀ ਸੈਕਸ ਟੇਪ ਸੀਗੀ, ਉਸ ਵੀਡੀਓ ਨੂੰ ਜਿਹੜੀ ਮੇਰੇ ਹਿਸਾਬ ਦੇ ਨਾਲ ਬਿਨਾਂ ਫੋਰੈਂਸਿਕ ਲੈਬ ਤੋਂ ਆਪੇ ਹੀ ਕਹਿ ਦਿੱਤਾ, ਆਪੇ ਹੀ ਪੁਲਿਸ, ਆਪੇ ਹੀ ਸ਼ਿਕਾਇਤ ਕਰਤਾ, ਆਪੇ ਹੀ ਸਰਕਾਰੀ ਵਕੀਲ ਜੱਜ ਸਾਹਿਬ ਕੋਲ ਚਲੇ ਗਏ। ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ। ਜਦ ਤੱਕ ਤੁਸੀਂ ਕਟਾਰੂ ਚਾਕ ਵਾਂਗ ਗਵਰਨਰ ਪੰਜਾਬ ਨੇ ਜਿਹੜੀ ਉਹਦੀ ਇੱਕ ਬਦਫੈਲੀ ਕਰਦੇ ਦੀ ਵੀਡੀਓ ਕਲਿੱਪ ਤਸਦੀਕ ਕਰਾਈ ਸੀ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ, ਫਿਰ ਪਤਾ ਲੱਗਦਾ ਜਾ ਕੇ ਕਿ ਇਹ ਸੱਚੀ ਆ ਕਿ ਝੂਠੀ ਆ। ਇਹ ਮੇਰੇ ਹਿਸਾਬ ਦੇ ਨਾਲ ਵਰੁਣ ਸ਼ਰਮਾ ਦੀ ਆਡੀਓ ਨੂੰ ਬੇਤੁਕੇ ਤਰੀਕੇ ਨਾਲ ਆਰਟੀਫੀਸ਼ੀਅਲ ਇੰਟੈਲੀਜੈਂਸ ਕਿਹਾ ਜਾ ਰਿਹਾ ਔਰ ਇਦਾਂ ਹੀ ਭਗਵੰਤ ਮਾਨ ਦੀ ਜਿਹੜੀ ਸੈਕਸ ਟੇਪ ਸੀ, ਉਹਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਗਰਦਾਨ ਕੇ ਤੇ ਸਾਰੇ ਲੋਕਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਕੇ, ਮੇਰਾ ਆਪਣਾ ਫੇਸਬੁੱਕ ਲਾਈਵ ਜਿੱਥੇ ਮੈਂ ਹੁਣ ਕਰ ਰਿਹਾ ਤੁਹਾਡੇ ਗੱਲ, ਮੈਂ ਆਪਣੇ ਸਹੀ ਅਕਾਊਂਟ ਤੋਂ ਨਹੀਂ ਕਰ ਪਾ ਰਿਹਾ, ਮੇਰੇ ਫੋਨ ਦੀ ਗੈਜਟ ਤੋਂ ਨਹੀਂ ਕਰ ਸਕਦਾ ਕਿਉਂਕਿ ਇਹਨਾਂ ਨੇ ਸ਼ਿਕਾਇਤਾਂ ਕਰਕੇ ਬੰਦ ਕਰਾਇਆ। ਇਸ ਲਈ ਮੇਰੇ ਵੀਰੋ, ਜੇ ਤਾਂ ਆਪਣਾ ਸੂਬਾ ਬਚਾਉਣਾ ਔਰ ਆਪਣਾ ਦੇਸ਼ ਬਚਾਉਣਾ ਤੇ ਫਿਰ ਆਪਾਂ ਨੂੰ ਬੀਜੇਪੀ ਨੂੰ ਚੱਲਦਾ ਕਰਨਾ ਪਵੇਗਾ ਭਾਰਤ ਚੋਂ, ਤੇ ਛੋਟੇ ਮੋਦੀ ਤੇ ਤਾਨਾਸ਼ਾਹ ਨੂੰ ਜਿਹੜੇ ਵੋਟ ਚੋਰ ਸਾਬਤ ਹੋ ਗਏ ਨੇ ਪੰਜਾਬ 'ਚ, ਇਹਨਾਂ ਨੂੰ ਪੰਜਾਬ 'ਚੋਂ ਜਲਦ ਤੋਂ ਜਲਦ ਜਿਹੜਾ ਚਾਲੂ ਕਰਨਾ ਪਵੇਗਾ। ਤੁਹਾਨੂੰ ਇਹਨਾਂ ਨੂੰ ਇੱਥੋਂ ਖਤਮ ਕਰਨਾ ਪਵੇਗਾ ਔਰ ਇਹਨਾਂ ਨੂੰ ਕੱਢਣਾ ਪਵੇਗਾ, ਵਰਨਾ ਪੰਜਾਬ ਨੂੰ ਇਹ ਬਹੁਤ ਵੱਡੇ ਪੱਧਰ ਤੇ ਲੁੱਟ ਤਾਂ ਰਹੇ ਹੀ ਨੇ, ਕੁੱਟ ਵੀ ਰਹੇ ਨੇ ਤੇ ਇਹ ਸਾਡੇ ਪੰਜਾਬ ਦੀ ਸਾਰਾ ਕੁਝ ਖਤਮ ਕਰਕੇ ਜਾਣਗੇ। ਅੱਜ ਸਾਡੀ ਕਿਸਾਨ ਕਾਂਗਰਸ ਦੀ ਇੱਕ ਵੱਡੀ ਮੀਟਿੰਗ ਸੀਗੀ। ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਸਾਡੇ ਪ੍ਰਧਾਨ ਨੇ, ਚੇਅਰਮੈਨ ਨੇ ਪੰਜਾਬ ਕਿਸਾਨ ਕਾਂਗਰਸ ਦੇ, ਅਸੀਂ ਸਾਰਿਆਂ ਨੇ ਤੈਅ ਕੀਤਾ ਕਿ 14 ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਰਾਮਲੀਲਾ ਮੈਦਾਨ ਵੋਟ ਚੋਰੀ ਰੈਲੀ ਦੇ ਵਿੱਚ ਅਸੀਂ ਆਪਣਾ ਹਿੱਸਾ ਪਾਵਾਂਗੇ ਤੇ ਦੇਸ਼ ਦੀ ਜਮਹੂਰੀਅਤ ਨੂੰ ਬਚਾਵਾਂਗੇ। ਤੇ ਤੁਹਾਨੂੰ ਅਪੀਲ ਆ ਕਿ 14 ਤਰੀਕ ਨੂੰ ਤੁਸੀਂ ਦੱਬ ਕੇ ਵੋਟਾਂ ਝਾੜੂ ਪਾਰਟੀ, ਬੋਕਰ ਪਾਰਟੀ ਦੇ ਖਿਲਾਫ ਪਾ ਕੇ, ਜਿਨ੍ਹਾਂ ਨੇ ਝੂਠੇ ਪਰਚੇ ਦਰਜ ਦਾ ਦੌਰ ਕਰਤਾ, ਅੰਤ ਕਰਤਾ, ਇਹਨਾਂ ਨੂੰ ਹਰਾ ਕੇ ਤੇ ਆਪਣੇ ਪੰਜਾਬ ਦੀ ਜਮਹੂਰੀਅਤ ਨੂੰ ਬਚਾਉਣ ਦਾ ਉਪਰਾਲਾ ਕਰੇ।
ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਬਹੁਤ ਬਹੁਤ ਮੇਰੇ ਨਾਲ ਜੁੜਨ ਲਈ ਸ਼ੁਕਰੀਆ।